ਸਵਿਫਟ ਕਾਰ ਦਿਖਾਉਂਦੇ ਪਏ ਆ, ਜਿਹਨੂੰ ਦੇਖ ਕੇ ਤੁਹਾਡੇ ਹੋਸ਼ ਹੀ ਉੱਡ ਜਾਣਗੇ ਕਿ ਇਹਨਾਂ ਨਸ਼ੇੜੀਆਂ ਵੱਲੋਂ, ਨਸ਼ੇ ਦੇ ਸੁਦਾਗਰਾਂ ਵੱਲੋਂ ਸਵਿਫਟ ਕਾਰ ਦੇ ਵਿੱਚ ਇਹੋ ਜਿਹਾ ਜੁਗਾੜ ਲਾਇਆ ਹੋਇਆ ਸੀ, ਜਿਹਨੂੰ ਦੇਖ ਕੇ ਤਾਂ ਪੁਲਿਸ ਵਾਲਿਆਂ ਦੇ ਵੀ ਹੋਸ਼ ਉੱਡ ਗਏ, ਕਿਉਂਕਿ ਇਹਨਾਂ ਵੱਲੋਂ ਇੱਕ ਨਸ਼ਾ ਸਪਲਾਈ ਕਰਨ ਵਾਸਤੇ ਅਫੀਮ ਜਿਹੜੀ ਹੈਗੀ ਸੀ ਭਾਰੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਸੀ, ਟਾਇਰਾਂ ਦੇ ਵਿੱਚ ਇੱਕ ਜੁਗਾੜ ਲਾ ਕੇ ਜਿਹੜੀ ਹੈਗੀ ਸੀ ਰੱਖੀ ਗਈ ਸੀ ਕਿ ਸਪਲਾਈ ਕਰਨ ਜਾ ਰਹੇ ਸੀ ਕਿ ਪੁਲਿਸ ਨੂੰ ਇਹਨਾਂ ਦੀ ਭਨਕ ਪੈ ਗਈ। ਭਨਕ ਪੈਣ ਤੋਂ ਬਾਅਦ ਜਦੋਂ ਉਹਨਾਂ ਨੇ ਚੈਕਿੰਗ ਕੀਤੀ ਤਾਂ ਜਿੰਨੀ ਅਫੀਮ ਬਰਾਮਦ ਹੋਈ, ਉਹਨੂੰ ਸੁਣ ਕੇ ਤੇ ਤੁਹਾਡੇ ਵੀ ਰੋਂਗਟੇ ਜਿਹੜੇ ਹੈਗੇ ਖੜੇ ਹੋ ਜਾਣਗੇ। ਸਵਿਫਟ ਕਾਰ ਦੇ ਵਿੱਚ 66 ਕਿਲੋ ਜਿਹੜੀ ਅਫੀਮ ਜਿਹੜੀ ਹੈਗੀ ਸੀ, ਇਹ ਜੁਗਾੜ ਲਾ ਕੇ ਸਪਲਾਈ ਕਰਨ ਚੱਲੇ ਸੀ ਔਰ ਪੁਲਿਸ ਨੇ ਲਿਆ ਫੜ ਕੇ ਹੁਣ ਸੁੱਟਿਆ ਸਲਾਖਾਂ ਦੇ ਪਿੱਛੇ ਕਿ ਜਦੋਂ ਕੀਤੇ ਖੁਲਾਸੇ ਕਿ ਸੁਣ ਕੇ ਉੱਡ ਗਏ ਹੋਸ਼ ਸਭ ਦੇ। ਜੀ ਹਾਂ, ਇਹ ਮਾਮਲਾ ਪੰਜਾਬ ਦਾ ਹੀ ਹੈਗਾ ਆ ਤੇ ਏਡੇ ਸ਼ਾਤਰ ਜਿਹੜੇ ਹੈਗੇ ਆ ਇਹ ਗੈਂਗਸਟਰ ਕਹਿ ਲਓ, ਨਸ਼ੇੜੀ ਕਹਿ ਲਓ ਕਿ ਜਾਂ ਫਿਰ ਨਸ਼ੇ ਦੇ ਵਪਾਰੀ ਕਹਿ ਲਓ, ਕਿਸੇ ਵੀ ਚੀਜ਼ ਦਾ ਇਹਨਾਂ ਨੂੰ ਨਾਂ ਤੁਸੀਂ ਦੇ ਸਕਦੇ ਹੈਗੇ ਹੋ ਕਿ ਏਡੇ ਸ਼ਾਤਿਰ ਤਰੀਕੇ ਦੇ ਨਾਲ ਇਹਨਾਂ ਵੱਲੋਂ ਨਸ਼ਾ ਸਪਲਾਈ ਕੀਤਾ ਜਾਂਦਾ ਸੀ ਕਿ ਜਿਹਨੂੰ ਦੇਖ ਕੇ, ਜਿਹੜਾ ਜੁਗਾੜ ਲਗਾਉਂਦੇ ਸੀ, ਉਹਨੂੰ ਦੇਖ ਕੇ, ਸੁਣ ਕੇ ਤਾਂ ਹਰੇਕ ਦੀ ਸੋਚ ਜਿਹੜੀ ਹੈਗੀ ਆ ਉਹ ਇੱਕ ਵਾਰੀ ਰੁਕ ਹੀ ਜਾਂਦੀ ਹੈਗੀ ਆ, ਕਿਉਂਕਿ ਜਿਵੇਂ ਜਿਵੇਂ ਦੇਸ਼ ਬਦਲਦੇ ਆ, ਲੋਕ ਬਦਲਦੇ ਪਏ ਨੇ, ਉਵੇਂ ਉਵੇਂ ਨਸ਼ੇ ਕਰਨ ਵਾਲੇ, ਨਸ਼ੇ ਵੇਚਣ ਵਾਲੇ ਵਪਾਰੀਆਂ ਦੇ ਤਰੀਕੇ ਨਸ਼ਾ ਸਪਲਾਈ ਕਰਨ ਦੇ ਉਹ ਵੀ ਬਦਲਦੇ ਪਏ ਨੇ। ਵੀਡੀਓ ਜ਼ਰੂਰ ਦੇਖੋ ਤੇ ਕਮੈਂਟ ਤਾਂ ਕਰ ਹੀ ਦਿਆ।
ਨੇ ਸਾਡੇ ਪੰਜਾਬ ਗਵਰਨਮੈਂਟ, ਸਾਡੇ ਡੀਜੀਪੀ ਸਾਹਿਬ ਗੌਰਵ ਯਾਦਵ ਦੀ ਹਦਾਇਤ ਤੇ ਨਸ਼ੇ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਹੈ। ਉਸੇ ਮੁਹਿੰਮ ਦੇ ਤਹਿਤ ਅਸੀਂ ਫਾਜ਼ਿਲਕਾ ਦੇ ਵਿੱਚ ਅਬੋਹਰ ਏਰੀਏ ਦੇ ਵਿੱਚ 66 ਕਿਲੋ ਅਫੀਮ ਪਕੜੀ ਹੈ। ਇਹ ਇੱਕ ਪੂਰਾ ਗੈਂਗ ਹੈ। ਇਹਦੇ ਅਸੀਂ ਦੋ ਦੋਸ਼ੀ ਅਰੈਸਟ ਕਰ ਚੁੱਕੇ ਹਾਂ। ਇੱਕ ਜਿਹੜਾ ਦੋਸ਼ੀ, ਜਿਹੜਾ ਮੇਨ ਕਿੰਗ ਪਿਨ ਹੈਗਾ ਹੈ, ਉਹਦਾ ਅਸੀਂ ਉਹਨੂੰ ਟਰੈਕ ਕਰ ਰਹੇ ਹਾਂ, ਉਹਨੂੰ ਵੀ ਜਲਦੀ ਫੜ ਲਾਂਗੇ। ਇਸ ਤੋਂ ਇਲਾਵਾ ਜਿਹੜੇ ਵੀ ਬੈਕਵਰਡ ਜਾਂ ਫਾਰਵਰਡ ਲਿੰਕੇਜ ਹੈ, ਉਹਨੂੰ ਵੀ ਅਸੀਂ ਬੇਨਕਾਬ ਕਰਾਂਗੇ। ਉਹ ਬੰਦਿਆਂ ਨੂੰ ਅਸੀਂ, ਜਿਹੜੇ ਦੋ ਬੰਦੇ ਅਰੈਸਟ ਕੀਤੇ ਹੈ, ਉਹਨਾਂ ਨੂੰ ਰਿਮਾਂਡ ਤੇ ਲੈ ਕੇ ਉਹਨਾਂ ਦੇ 42 ਬੈਂਕ ਅਕਾਊਂਟ, ਜਿਹੜਾ ਦੋਸ਼ੀ ਹੈ ਸੁਖਯਾਦ ਸਿੰਘ, ਇਹਦੇ 42 ਬੈਂਕ ਅਕਾਊਂਟ ਜਿਨ੍ਹਾਂ ਵਿੱਚ 1 ਕਰੋੜ 86 ਲੱਖ ਅਮਾਉਂਟ ਹੈ, ਉਹ ਅਸੀਂ ਫ੍ਰੀਜ਼ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ 400 ਗ੍ਰਾਮ ਸੋਨਾ, 7 ਲੱਖ ਦਾ ਇੱਕ ਟਰੈਕਟਰ ਹੈ ਉਹਨਾਂ ਦਾ, ਬਾਕੀ ਉਹਨੇ ਮਕਾਨ ਤੇ ਵੀ ਕੁਝ ਰੈਨੋਵੇਸ਼ਨ ਤੇ ਪੈਸੇ ਲਾਏ ਆ ਕਰੀਬ 15 ਲੱਖ। ਉਹ ਸਾਰੀ ਅਸੀਂ ਪ੍ਰਾਪਰਟੀ ਸੀਜ਼ ਕਰਾ ਰਹੇ ਹਾਂ ਤੇ ਉਹ ਤੁਹਾਨੂੰ ਜਦੋਂ ਵੀ ਮਤਲਬ ਇਸ ਚੀਜ਼ ਦਾ ਆਰਡਰ ਆ ਜਾਂਦਾ ਹੈ, ਉਹ ਤੁਹਾਨੂੰ ਅਸੀਂ